ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਸਾਰੇ ਸਾਲ ਦੇ ਵਿੱਚ ਕ੍ਰਿਸਚਨ ਕਮਿਊਨਿਟੀ ਦੇ ਲਈ ਇੱਕੋ ਦਿਹਾੜਾ ਮਨਾਇਆ ਜਾਂਦਾ ਹੈ, ਜਿਸ ਨੂੰ ਅਸੀਂ ਕ੍ਰਿਸਮਸ ਕਹਿੰਦੇ ਹਾਂ। ਜਦੋਂ ਨਵੰਬਰ ਮਹੀਨੇ ਦਾ ਐਂਡ ਹੁੰਦਾ ਹੈ ਤੇ ਦਸੰਬਰ ਦੀ ਸ਼ੁਰੂਆਤ ਹੁੰਦੀ ਹੈ, ਸਾਰੀ ਕਮਿਊਨਿਟੀ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਅਤੇ ਇੱਕ ਤਰੰਗ ਚੱਲ ਪੈਂਦੀ ਹੈ, ਜਿਹਦੇ ਵਿੱਚ ਸਮਝ ਲਓ ਵੀ ਪੱਚੀ ਦਸੰਬਰ ਦਾ ਟਾਈਮ ਜਿਹੜਾ ਅਸੀਂ ਸਾਲ ਭਰ ਉਡੀਕਦੇ ਹਾਂ, ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਉਸੇ ਯਾਦ ਦੇ ਵਿੱਚ ਉਹਨੂੰ ਚੇਤੇ ਕਰਾਉਣ ਦੇ ਲਈ ਅੱਜ ਇੱਥੇ ਇੱਕ ਮੇਲਾ ਕਰਾਇਆ ਗਿਆ ਹੈ, ਜਿਹੜਾ ਸੀ ਐਨ ਆਈ ਕਲਵਰੀ ਚਰਚ ਤੇ ਡਾਇਸਸ ਆਫ ਚੰਡੀਗੜ੍ਹ ਸੀ ਐਨ ਆਈ ਵੱਲੋਂ ਕਰਵਾਇਆ ਗਿਆ। ਇਸ ਨੂੰ ਕ੍ਰਿਸਮਸ ਦੇ ਮੇਲੇ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਇਸ ਦੇ ਨਾਲ ਨਾਲ ਹੀ ਅਸੀਂ ਲੁਧਿਆਣਾ ਵਾਸੀਆਂ ਨੂੰ ਤੇ ਖਾਸ ਕਰਕੇ ਲੁਧਿਆਣੇ ਜ਼ਿਲ੍ਹੇ ਦੀ ਸਾਰੀ ਕਮਿਊਨਿਟੀ ਨੂੰ, ਚਾਹੇ ਉਹ ਕਿਸੇ ਵੀ ਡਿਨੋਮੀਨੇਸ਼ਨ ਦੀ ਹੈ, ਅਸੀਂ ਰੋਮਨ ਕੈਥੋਲਿਕ ਕਹੀਏ, ਅਸੀਂ ਪ੍ਰੋਟੈਸਟੈਂਟ ਕਹੀਏ, ਅਸੀਂ ਪੈਂਟੀਕੋਸਟਲ ਚਰਚ ਕਹੀਏ, ਪਰ ਸਾਡਾ ਇੱਕੋ ਹੀ ਸਰੀਰ ਪ੍ਰਭੂ ਯੀਸੂ ਮਸੀਹ ਹੈ, ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ ਤਾਂ ਉਹਨਾਂ ਨੂੰ ਫੋਲੋ ਕਰਦੇ ਹਾਂ ਤਾਂ ਉਹਨਾਂ ਨੂੰ ਆਪਣਾ ਪ੍ਰਭੂ ਕਹਿ ਕੇ ਸੰਬੋਧਿਤ ਕਰਦੇ ਹਾਂ ਤੇ ਸਾਡੀ ਸਾਰੀ ਦੁਨੀਆ ਦੀ ਕ੍ਰਿਸਚਨ ਕਮਿਊਨਿਟੀ ਲਈ ਉਹ ਪ੍ਰਭੂ ਨੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਅੱਜ ਸਾਰੇ ਰਲ ਕੇ ਅੱਜ ਸਾਡੇ ਬਹੁਤ ਹੀ ਆਦਰਨੀय ਪਾਸਟਰ ਕੋਸ਼ੀ ਜੀ, ਪਾਸਟਰ ਆਈਜ਼ਕ ਦੱਤਾ ਜੀ, ਸਾਡੇ ਬਾਬੂ ਸੈਮੂਅਲ ਜੀ, ਸਾਡੇ ਯੂਕੇ ਤੋਂ ਬਹੁਤ ਹੀ ਜੁਝਾਰੂ ਅਤੇ ਕੌਮ ਨੂੰ ਪਿਆਰ ਕਰਨ ਵਾਲੇ ਸਾਡੇ ਵੱਡੇ ਭਰਾ ਪੌਲ ਸਹੋਤਾ ਜੀ, ਜਿਹੜੇ ਸਪੈਸ਼ਲ ਇਹ ਸਮਾਗਮਾਂ ਦੇ ਵਿੱਚ ਪਾਰਟੀਸਪੇਟ ਕਰਨ ਦੇ ਲਈ ਆਏ ਆ ਤੇ ਜਾਗਰੂਕਤਾ ਤੇ ਏਕਤਾ ਦੇ ਲਈ ਉਹਨਾਂ ਨੇ ਰਾਤ ਦਿਨ ਮਿਹਨਤ ਕੀਤੀ ਹੈ ਤੇ ਇੱਕ ਮੈਸੇਜ ਦੇ ਰਹੇ ਆ ਕਿ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਦੀ ਜਿਹੜੀ ਸ਼ੋਭਾ ਯਾਤਰਾ ਆ, ਆਓ ਅਸੀਂ ਰਲ ਮਿਲ ਕੇ ਇਹ ਸ਼ੋਭਾ ਯਾਤਰਾ ਮਨਾਈਏ ਤੇ ਅਸੀਂ ਸਮਾਜ ਨੂੰ ਪ੍ਰਭੂ ਯੀਸੂ ਮਸੀਹ ਦੇ ਜਨਮ ਦਿਹਾੜੇ ਦੀ ਵਧਾਈ ਦਈਏ, ਜਿਹਦੇ ਵਿੱਚ ਪ੍ਰਭੂ ਯੀਸੂ ਮਸੀਹ ਦੇ ਜਨਮ ਦੇ ਨਾਲ ਸੰਬੰਧਿਤ ਝਾਂਕੀਆਂ, ਕੈਰਲਸ ਅਤੇ ਇਹਦੇ ਨਾਲ ਨਾਲ ਹੀ ਅਸੀਂ ਉਹ ਭਾਈਚਾਰਕ ਚਾ- ਸਾਂਝ ਦੱਸਣੀ ਚਾਹੁੰਦੇ ਹਾਂ ਜਿਹੜੀ ਪਿਛਲੇ ਦਸ਼ਕ 'ਤੇ ਸਾਡੀ ਸਾਰੇ ਭਾਈਚਾਰਿਆਂ ਦੇ ਨਾਲ ਮਿਲ ਕੇ ਚੱਲਦੀ ਆਈ ਹੈ। ਚਾਹੇ ਕੋਈ ਜਾਤੀ ਹੈ, ਚਾਹੇ ਕੋਈ ਵਰਗ ਹੈ ਤੇ ਚਾਹੇ ਕੋਈ ਧਰਮ ਹੈ, ਇਹ ਹਮੇਸ਼ਾ ਹੀ ਇਕੱਠੇ ਰਹੇ ਆ ਤੇ ਅੱਗੇ ਵੀ ਇਕੱਠੇ ਰਹਿਣਗੇ। ਆਓ ਅਸੀਂ ਭਾਈਚਾਰਕ ਸਾਂਝ ਦਾ ਇਹ ਬਿਗਲ ਵਜਾਈਏ ਤੇ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼ੋਭਾ ਯਾਤਰਾ ਦਾ ਹਿੱਸਾ ਬਣੀਏ। ਤਨ ਮਨ ਧਨ ਦੇ ਨਾਲ ਇਸ ਸ਼ੋਭਾ ਯਾਤਰਾ ਦਾ ਸਹਿਯੋਗ ਦਿਓ ਤੇ ਸਾਰੇ ਇੱਕ ਦੂਜੇ ਨੂੰ ਕਹੋ ਕਿ ਆਓ, ਇਹ ਆਪਣੀ ਸ਼ੋਭਾ ਯਾਤਰਾ ਹੈ, ਅਸੀਂ ਮਿਲਣਾ ਆ। ਮੈਂ ਖਾਸ ਕਰਕੇ ਯੂਥ, ਸਾਡੇ ਯੂਥ ਨਿਖਿਲ ਜੀ, ਸਾਡੇ ਯੂਥ ਸੈਮ ਜੀ ਤੇ ਸਾਡੇ ਪਰਮਿੰਦਰ ਜੀ ਅਤੇ ਹੋਰ ਸਾਰੀ ਯੂਥ ਦੀ ਟੀਮ, ਜਿਹੜੀ ਨੌਜਵਾਨ ਦੇ ਕੰਧਿਆਂ ਤੇ ਹੀ ਕੌਮ ਦਾ ਭਾਰ ਹੁੰਦਾ ਹੈ, ਉਹਨਾਂ ਨੂੰ ਸਾਰਿਆਂ ਨੂੰ ਇਨਵਾਈਟ ਕਰਦਾ ਹਾਂ। ਆਓ ਅਸੀਂ ਪ੍ਰਭੂ ਯੀਸੂ ਮਸੀਹ ਦੇ ਕੈਰਲਸ ਸਾਰੇ ਲੁਧਿਆਣੇ ਜ਼ਿਲ੍ਹੇ ਦੇ ਨਾਲ ਸਾਂਝੇ ਕਰਨੇ ਤੇ ਚੌਦਾਂ ਤਰੀਕ ਨੂੰ ਅਸੀਂ ਇਸੇ ਜਗ੍ਹਾ ਇੱਥੇ ਇਕੱਠੇ ਹੋਣਾ।
ਹਾਂਜੀ, ਗ੍ਰੀਟਿੰਗਸ ਟੂ एवਰੀਵਨ। ਮੇਰਾ ਨਾਮ ਪੌਲ ਸਹੋਤਾ ਹੈ। ਨਾਰਮਲੀ ਮੈਂ ਰਿਜ਼ਾਈਡ ਕਰਦਾ ਹਾਂ ਲੰਡਨ ਦੇ ਵਿੱਚ। ਅੱਜ ਮੈਨੂੰ ਮੌਕਾ ਮਿਲਿਆ ਇੱਥੇ। ਅਸੀਂ ਲੁਧਿਆਣਾ ਵਾਸੀ ਸਾਰੇ ਇਕੱਠੇ ਹੋ ਕੇ ਇਸ ਵਾਰ ਸ਼ੋਭਾ ਯਾਤਰਾ ਚੌਦਾਂ ਤਰੀਕ ਨੂੰ ਕੱਢ ਰਹੇ ਹਾਂ, ਜਿਹਦੇ ਵਿੱਚ ਆਲ ਡਿਨੋਮੀਨੇਸ਼ਨ, ਆਲ ਚਰਚਿਸ, ਪਾਸਟਰਸ ਮਿਲ ਕੇ ਅਸੀਂ ਸਭ ਨੂੰ welcome ਕਰਦੇ ਹਾਂ। ਆਲ ਰਿਲੀਜਨਸ ਆਫ ਲੁਧਿਆਣਾ, ਪੰਜਾਬ ਨੂੰ welcome ਕਰਦੇ ਹਾਂ। ਇਸ ਸ਼ੁਭ ਦਿਹਾੜੇ ਦੇ ਉੱਤੇ ਚੌਦਾਂ ਨੂੰ ਪਲੀਜ਼ ਸਾਡੇ ਨਾਲ ਮਿਲ ਕੇ ਅਸੀਂ ਸ਼ੋਭਾ ਯਾਤਰਾ 'ਚ ਪਲੀਜ਼ ਹਿੱਸਾ ਲਈਓ। Thank you very much.
ਦੇਖੋ, ਅੱਜ ਪਹਿਲੀ ਦਸੰਬਰ ਹੈ ਔਰ ਇੱਕ ਪਾਕ ਮਹੀਨਾ ਮੰਨਿਆ ਜਾਂਦਾ ਆ।
ਸਾਡੇ ਪ੍ਰਭੂ ਯਿਸੂ ਮਸੀਹ ਦਾ ਆਗਮਨ ਹੋਇਆ ਔਰ ਅੱਜ ਡਾਈਸਿਸ ਆਫ ਚੰਡੀਗੜ੍ਹ ਨੇ ਬਹੁਤ ਵੱਡਾ ਇੱਕ ਮੇਲਾ ਕ- ਕਰਦੇ ਨੇ, ਜਦੋਂ ਪੰਜਾਬ ਦੇ ਲੋਕ ਆਉਂਦੇ ਨੇ ਔਰ ਅਸੀਂ ਵੀ ਸਾਰੇ ਇੱਥੇ ਇਕੱਠੇ ਹੋਏ ਹਾਂ ਤਾਂ ਕਿ ਇੱਕ ਸੰਦੇਸ਼ ਲੋਕਾਂ ਨੂੰ ਤੱਕ ਪਹੁੰਚਾ ਸਕੀਏ ਕਿ ਚੌਦਾਂ ਤਰੀਕ ਨੂੰ ਇੱਕ ਬਹੁਤ ਵੱਡੀ ਗ੍ਰੈਂਡ ਸ਼ੋਭਾ ਯਾਤਰਾ ਜਿਹੜੀ ਆ, ਉਹ ਕੱਢੀ ਜਾ ਰਹੀ ਹੈ। ਸਾਰੇ ਡਿਨੋਮੀਨੇਸ਼ਨ, ਸਾਰੇ ਚਰਚਿਸ ਔਰ ਸਾਰਾ ਮਸੀਹ ਭਾਈਚਾਰਾ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦਾ ਹੋਇਆ ਲੋਕਾਂ ਨੂੰ ਪ੍ਰਭੂ ਯਿਸੂ ਮਸੀਹ ਦਾ ਪੈਗਾਮ ਪੇਸ਼ ਕਰਨਗੇ। Thank you.